ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਦਾਸ ਗੁਰਮੀਤ ਸਿੰਘ ਜੰਮੂ ਵੱਲੋਂ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਮੁੱਖ ਗ੍ਰੰਥੀ ਦੀ ਸੇਵਾ ਨਿਭਾ ਰਹੇ ਅਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹੇ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਤੇ ਉਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਖਦਸ਼ਾ ਜ਼ਾਹਿਰ ਕੀਤਾ ਕਿ ਐਸਜੀਪੀਸੀ ਜਿਹੜੀ ਹੈ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਜਿਹੜੀ ਹੈ ਸੇਵਾ ਮੁਕਤ ਕਰ ਸਕਦੀ ਹੈ, ਫਾਰਗ ਕਰ ਸਕਦੀ ਹੈ। ਦੇਖੋ, ਤੇ ਦੂਸਰੇ ਪਾਸੇ ਇਹ ਸੁਣਨ ਦੇ ਵਿੱਚ ਆ ਰਿਹਾ ਕਿ ਜਦੋਂ ਇਹ ਖਬਰਾਂ ਬਾਹਰ ਆਈਆਂ, ਮੀਡੀਆ ਦੇ ਰਾਹੀਂ ਇਹ ਖਬਰਾਂ ਜਨਤਕ ਹੋਈਆਂ ਤੇ ਸਿੱਖ ਸੰਗਤਾਂ ਤੱਕ ਪਹੁੰਚੀਆਂ, ਤੇ ਸਿੱਖ ਸੰਗਤਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਰਘਬੀਰ ਸਿੰਘ ਜੀ ਨੇ ਇਹ ਗਲਤ ਕੀਤਾ ਹੈ। ਤੇ ਉਹਨਾਂ ਨੇ ਉਸ ਸੰਗਤਾਂ ਦੇ ਵਿਰੋਧ ਦੇ ਬਾਅਦ ਜਾ ਕੇ ਉਹਨਾਂ ਨੇ ਆਪਣੀ ਪਟੀਸ਼ਨ ਜਿਹੜੀ ਹੈ, ਜਿਹੜੀ ਸੁਣਨ ਦੇ ਵਿੱਚ ਆ ਰਿਹਾ ਕਿ ਉਹਨਾਂ ਨੇ ਵਾਪਸ ਲੈ ਲਈ। ਤੇ ਹੁਣ ਉਹਨਾਂ ਨੇ ਬਿਆਨ ਜਾਰੀ ਕੀਤਾ ਹੈ ਕਿ ਸਿੱਖ ਸੰਗਤਾਂ ਦੀ ਭਾਵਨਾਵਾਂ ਦੀ ਕਦਰ ਕਰਦਿਆਂ ਹੋਇਆਂ ਇਹ ਮੈਂ ਆਪਣੀ ਪਟੀਸ਼ਨ ਬਾਹਰ ਵਾਪਸ ਲਈ ਹੈ। ਗਿਆਨੀ ਰਘਬੀਰ ਸਿੰਘ ਜੀ, ਤੁਹਾਡਾ ਪਟੀਸ਼ਨ ਦਾਇਰ ਕਰਨਾ ਤੇ ਪਟੀਸ਼ਨ ਵਾਪਸ ਲੈਣਾ ਇਹ ਸਾਬਤ ਕਰਦਾ ਹੈ ਕਿ ਤੁਸੀਂ ਇੱਕ ਕਮਜ਼ੋਰ ਵਿਅਕਤੀ ਹੋ। ਤੁਸੀਂ ਜਿਹੜਾ ਉਹ ਇੰਡੀਪੈਂਡੈਂਟ ਫੈਸਲੇ ਲੈਣ ਦੇ ਯੋਗ ਨਹੀਂ ਹੋ, ਨਾ ਤੁਸੀਂ ਫੈਸਲੇ ਲੈ ਸਕਦੇ ਹੋ। ਜੇ ਕਿਸੇ ਨੇ ਤੁਹਾਨੂੰ ਸਲਾਹ ਦਿੱਤੀ, ਐਡਵਾਈਸ ਦਿੱਤੀ, ਤੁਸੀਂ ਪਟੀਸ਼ਨ ਦਾਇਰ ਕਰ ਦਿੱਤੀ ਤੇ ਸਿੱਖ ਸੰਗਤਾਂ ਦਾ ਜਦੋਂ ਦਬਾਅ ਪਿਆ ਤੇ ਤੁਸੀਂ ਆਪਣੀ ਪਟੀਸ਼ਨ ਆਪ ਹੀ ਦਾਇਰ ਕੀਤੀ ਹੋਈ ਵਾਪਸ ਲੈ ਲਈ। ਦੂਜੇ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਰਹੇ ਹੋ, ਜਥੇਦਾਰ ਰਹੇ ਹੋ ਔਰ ਤੁਸੀਂ ਕਈ ਵਾਰੀ ਫਸੀਲ ਤੋਂ ਖੜੇ ਹੋ ਕੇ ਜਿਹੜੇ ਨੇ ਉਹ ਫੈਸਲੇ ਸੁਣਾਏ ਹੋਣੇ, ਕਈਆਂ ਨੂੰ ਸਜ਼ਾਵਾਂ ਲਗਾਈਆਂ ਹੋਣੀਆਂ, ਕਈਆਂ ਦੇ ਹੱਕ ਦੇ ਵਿੱਚ, ਕਈਆਂ ਦੇ ਖਿਲਾਫ ਤੁਸੀਂ ਫੈਸਲੇ ਦਿੱਤੇ ਹੋਣੇ। ਅਮੂਮਨ ਲੋਕਾਂ ਨੂੰ, ਸੰਗਤਾਂ ਨੂੰ ਤੁਸੀਂ ਇਹ ਗੱਲ ਕਹੀ ਹੋਣੀ ਕਿ ਭਾਈ ਆਓ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਥੱਲੇ ਇਕੱਠੇ ਹੋਈਏ, ਆਓ ਇਕੱਠੇ ਹੋ ਕੇ ਕੌਮ ਦੇ ਭਲੇ ਦੇ ਤੇ ਬਿਹਤਰੀ ਦੇ ਵਾਸਤੇ ਅਸੀਂ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਤੁਰੀਏ, ਕੌਮ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਈਏ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ। ਤੇ ਜਦੋਂ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਸੇਵਾਦਾਰੀ ਤੋਂ ਇਹ ਕਹਿ ਕੇ ਕਿ ਤੁਸੀਂ ਇਸ ਦੇ ਯੋਗ ਨਹੀਂ ਹੋ, ਤੁਹਾਨੂੰ ਮੁਕਤ ਕੀਤਾ ਗਿਆ, ਸੇਵਾ ਮੁਕਤ ਕੀਤਾ ਗਿਆ, ਤੇ ਜੇ ਤੁਹਾਡੇ ਵਿੱਚ ਕਾਬਲੀਅਤ ਹੁੰਦੀ ਤੇ ਫਿਰ ਤੁਸੀਂ ਹਰਿਮੰਦਰ ਸਾਹਿਬ ਵਿਖੇ ਹੈੱਡ ਗ੍ਰੰਥੀ ਦਾ ਜਿਹੜਾ ਅਹੁਦਾ ਹੈ ਉਹ ਤੁਸੀਂ ਪ੍ਰਵਾਨ ਨਾ ਕਰਦੇ। ਤੁਸੀਂ ਇਹ ਗੱਲ ਕਹਿੰਦੇ ਕਿ ਜੇ ਮੈਂ ਇਸ ਅਹੁਦੇ ਦੇ ਯੋਗ ਨਹੀਂ ਆ ਤੇ ਫਿਰ ਮੈਂ ਉਸ ਅਹੁਦੇ ਦੇ ਯੋਗ ਵੀ ਨਹੀਂ ਆ ਜਿਹੜਾ ਅਹੁਦਾ ਬਾਬਾ ਬੁੱਢਾ ਜੀ ਦਾ ਅਹੁਦਾ ਮੰਨਿਆ ਜਾਂਦਾ ਹੈ। ਇਸ ਵਾਸਤੇ ਮੈਂ ਉਸ ਅਹੁਦੇ ਤੋਂ ਵੀ ਆਪ ਰਿਜ਼ਾਈਨ ਕਰਦਾ, ਆਪ ਇਸ ਅਹੁਦੇ ਤੋਂ ਮੈਂ ਜਿਹੜਾ ਉਹ ਰਿਜ਼ਾਈਨ ਕਰਕੇ ਸੇਵਾ ਮੁਕਤ ਹੁੰਦਾ। ਇਹ ਤੁਹਾਡੀ ਸਿਆਣਪ ਸੀ, ਮਗਰ ਨਹੀਂ, ਤੁਸੀਂ ਆਪਣੇ ਉਸ ਚੌਧਰਪੁਣੇ ਨੂੰ ਕਾਇਮ ਰੱਖਣ ਦੇ ਵਾਸਤੇ, ਉਸ ਅਹੁਦੇ ਨੂੰ ਬਚਾਉਣ ਦੇ ਵਾਸਤੇ, ਜਦੋਂ ਤੁਹਾਡਾ ਆਪਣਾ ਨਿੱਜੀ ਸਵਾਰਥ ਆ ਗਿਆ, ਨਿੱਜੀ ਅਹੁਦਾ ਤੁਹਾਡਾ ਦੀ ਗੱਲ ਆ ਗਈ, ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਦੁਨਿਆਵੀ ਅਦਾਲਤ ਦਾ ਜਾ ਕੇ ਦਰਵਾਜ਼ਾ ਖਟਖਟਾਇਆ। ਜਿਸ ਅਕਾਲ ਤਖਤ ਸਾਹਿਬ ਦੇ ਉੱਤੇ ਵੱਡੇ ਵੱਡੇ ਦੁਨੀਆ ਦੇ ਬਾਦਸ਼ਾਹ ਆਣ ਕੇ ਝੁਕਦੇ ਨੇ, ਤੇ ਤੁਸੀਂ ਕਈ ਵਾਰੀ ਇਹ ਉਦਾਹਰਨਾਂ ਵੀ ਦਿੱਤੀਆਂ ਹੋਣੀਆਂ ਉਸ ਫਸੀਲ ਤੋਂ ਖੜੇ ਹੋ ਕੇ, ਮਗਰ ਜਦੋਂ ਆਪ ਤੁਹਾਡੇ ਗੱਲ ਅਹੁਦੇ ਦੇ ਉੱਪਰ ਆ ਗਈ, ਤੁਹਾਡੇ ਆਪਣੇ ਪਰਸਨਲ ਬੈਨੀਫਿਟ, ਪਰਸਨਲ ਮੁਫਾਦ ਦੀ ਗੱਲ ਆ ਗਈ, ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਤੁਸੀਂ ਦੁਨਿਆਵੀ ਅਦਾਲਤ ਵਾਲੇ ਪਾਸੇ ਰੁਖ ਕਰਨਾ ਤੇ ਐਸਜੀਪੀਸੀ ਨੂੰ ਉਸ ਪਾਸੇ ਲੈ ਕੇ ਜਾਣਾ ਤੁਸੀਂ ਜਿਹੜਾ ਉਹ ਜ਼ਿਆਦਾ ਜ਼ਰੂਰੀ ਸਮਝਿਆ, ਉਹ ਇਹ ਸਾਬਤ ਕਰਦਾ ਹੈ ਕਿ ਤੁਸੀਂ ਇਸ ਅਹੁਦੇ ਦੇ ਕਾਬਲ ਨਹੀਂ ਹੋ। ਇਸ ਕਰਕੇ ਗਿਆਨੀ ਰਘਬੀਰ ਸਿੰਘ ਜੀ, ਤੁਹਾਨੂੰ ਇਹ ਬੇਨਤੀ ਹੈ ਕਿ ਤੁਹਾਡੇ ਇਸ ਫੈਸਲੇ ਨੇ ਜਿੱਥੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲਾਈ ਹੈ, ਉੱਥੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਹੋਈਆਂ ਸਿੱਖ ਸੰਗਤਾਂ ਨੂੰ ਵੀ ਜਿਹੜਾ ਉਹ ਸ਼ਰਮਸਾਰ ਕੀਤਾ ਹੈ। ਇਸ ਵਾਸਤੇ ਤੁਹਾਨੂੰ ਫੌਰੀ ਤੌਰ ਤੇ ਆਪਣੇ ਇਸ ਅਹੁਦੇ ਤੋਂ ਰਿਜ਼ਾਈਨ ਦੇ ਕੇ ਘਰ ਬੈਠ ਜਾਣਾ ਚਾਹੀਦਾ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਅੰਧਾ ਆਗੂ ਜੇ ਥੀਐ ਕਿਉ ਪਾਦਰ ਜਾਣੈ, ਆਪ ਮੁਸੈ ਮਤ ਹੋਛੀਐ ਕਿਉ ਰਾਹ ਪਛਾਣੈ। ਜਿਹੜਾ ਆਗੂ ਆਪ ਹੀ ਦਿਸ਼ਾਹੀਨ ਹੋਵੇ, ਜਿਸ ਨੂੰ ਆਪ ਹੀ ਦਿਸ਼ਾ ਦਾ ਪਤਾ ਹੀ ਨਾ ਹੋਵੇ, ਉਹ ਭਲਾ ਕੌਮ ਨੂੰ ਕੀ ਦਿਸ਼ਾ ਦੇ ਸਕਦਾ ਹੈ, ਕੌਮ ਨੂੰ ਕੀ ਸਹੀ ਅਗਵਾਈ, ਸੁਚੱਜੀ ਅਗਵਾਈ ਕਰ ਸਕਦਾ ਹੈ? ਇਸ ਵਾਸਤੇ ਤੁਸੀਂ ਇਸ ਅਗਵਾਈ ਦੇ ਕਾਬਿਲ ਨਹੀਂ ਹੋ। ਹਾਂ, ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪ ਫੌਰੀ ਤੌਰ ਤੇ ਇਸ ਅਹੁਦੇ ਤੋਂ ਰਿਜ਼ਾਈਨ ਦੇ ਕੇ ਰਿਟਾਇਰਮੈਂਟ ਲੈ ਕੇ ਘਰ ਬੈਠੋ ਤੇ ਕੌਮ ਨੂੰ ਇਸ ਭਾਰ ਤੋਂ ਮੁਕਤ ਕਰੋ। ਇਤਨੇ ਕੁ ਅੱਖਰਾਂ ਦੇ ਨਾਲ ਖਿਮਾ ਦਾ ਜਾਚਕ ਹੁੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।